ਕੋਈ ਘੱਲਵਾ ਨਹੀਂ 5 ਵਜੇ ਗਿਆ ਹੈਪੀ ਬਰਥਡੇ ਤੇ ਗਿਆ ਕੋਈ ਝੜਿਆ ਨਹੀਂ ਕੋਈ ਝਗੜਿਆ ਨਹੀਂ ਕਹਿ ਹੋ ਗਿਆ ਕੇ ਗਿਆ ਮੈਂ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ ਉਹਦੇ ਬਾਅਦ ਖੇਡਦਾ ਖੇਡਦਾ ਗਿਆ ਮਨ ਕੇ ਵਾਪਸ ਨਹੀਂ ਆਇਆ ਹਾਂਜੀ ਕੀ ਨਾਮ ਹੈ ਤੁਹਾਡਾ ਗੁਰਿੰਦਰ ਸਿੰਘ ਬੇਟੇ ਦਾ ਕੀ ਨਾਮ ਗੁਰਲਾ ਸਿੰਘ ਕੀ ਗੱਲ ਬਾਤ ਹੈ ਜੀ ਕੋਈ ਗੱਲ ਬਾਤ ਨਹੀਂ 5 ਵਜੇ ਗਿਆ ਹੈਪੀ ਬਰਥਡੇ ਤੇ ਗਿਆ ਕੋਈ ਲੜਿਆ ਨਹੀਂ ਕੋਈ ਝਗੜਿਆ ਨਹੀਂ ਕਹਿ ਹੋਇਆ ਆ ਕੇ ਗਿਆ ਮੈਂ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ ਵਾਪਸ ਵਾਪਸ ਦਾ ਖੇਡਦਾ ਗਿਆ ਮਣ ਕੇ ਵਾਪਸ ਨਹੀਂ ਆਇਆ ਕਿਹਦੇ ਬਰਥਡੇ ਤੇ ਗਿਆ ਦੱਸਿਆ ਨਹੀਂ ਕੁਝ ਨਾ ਕੁਝ ਨਹੀਂ ਦੱਸ ਕੇ ਗਿਆ ਸਾਨੂੰ ਨਹੀਂ ਪਹਿਲਾਂ ਵੀ ਜਾਂਦਾ ਕਿਤੇ ਹਾਂਜੀ ਤੋਂ ਪਹਿਲਾਂ ਵੀ ਜਾਂਦਾ ਸੀ ਆ ਜਾਂਦਾ ਸੀ ਵਾਪਸ ਮੈਂ ਕਿ ਹੁਣ ਨਹੀਂ ਯਾਰ ਕਾ ਨਹੀਂ ਆਇਆ ਕੀ ਕੋਈ ਲੱਗਦਾ ਨਹੀਂ ਕਿ ਇਹਨੇ ਕੋਈ ਅਗਵਾ ਕਰ ਲਿਆ ਹੋਵੇ ਜਾਂ ਕੋਈ ਲੈ ਗਿਆ ਹੋਵੇ ਕੋਈ ਨਾ ਨਾ ਕੋਈ ਬਾਤ ਨਹੀਂ ਹੋਈ ਇਹ ਤੁਹਾਨੂੰ ਪਤਾ ਨਹੀਂ ਮਹਾਰਾਜ ਜਾਣਦਾ ਵੀ ਕੀ ਹੋਇਆ ਕੀ ਨਹੀਂ ਇਹ ਤੇ ਹੁਣ ਪਰਮਾਤਮਾ ਹੀ ਜਾਣੇਗਾ ਕੋਈ ਲੰਡ ਦੇਣ ਤੇ ਨਹੀਂ ਹੈਗਾ ਨਾ ਨਾ ਸਾਡਾ ਵੈਰ ਵਿਰੋਧ ਕੇ ਨਾ ਆਇਆ ਨਹੀਂ ਕਿਦੋਂ ਤਿੰਨੇ ਤਰੀਕ ਦਾ ਗਿਆ ਇਹ ਜੋ ਤੁਹਾਨੂੰ ਪਹਿਲਾਂ ਦੱਸਿਆ ਕਿੰਨੇ ਦਿਨ ਹੋ ਗਏ ਅੱਜ 21 ਦਿਨ 18 ਤਰੀਕ ਦਾ ਗਿਆ ਅੱਜ ਵੀਰਵਾਰ ਨੂੰ ਦਰਾਜ ਵੀਰਵਾਰ ਸ਼ਾਮ ਨੂੰ ਗਿਆ 5 ਵਜੇ ਦਰਖਾਸਤ ਦਿੱਤੀ ਕੋਈ ਪੁੱਛ ਹਾਂਜੀ ਹਾਂਜੀ ਕੀ ਮੰਗ ਕਰਦੇ ਆਂ ਕੋਈ ਮੰਗੇ ਸਾਡਾ ਪੁੱਤ ਲੱਭ ਜੀ ਮੰਗ ਕਰਦੇ ਹਾਂਜੀ ਕੀ ਮੰਗ ਕਰਦੇ ਜੋ ਸਰ ਦਾ ਦੇਵੋਗੇ ਸਾਡਾ ਪੁੱਤ ਬਾਪਸ ਚਾਹੀਦਾ ਬਸ ਹਾਂਜੀ ਵਿੱਚ ਕੀ ਨਾਂ ਆ ਤੁਹਾਡਾ ਕੀ ਭਰਾ ਦਾ ਕੀ ਨਾਂ ਕੀ ਗੱਲ ਜੰਗਰ ਨਾਂ ਭਰਾ ਦਾ ਗੁਰੂ ਲਾਲ ਸਿੰਘ ਹਾਂਜੀ ਕੀ ਗੱਲ ਹੈ ਹਾਂਜੀ ਕੀ ਗੱਲਬਾਤ ਹੋਈ ਹੈ ਸਰ ਗੱਲਬਾਤ ਕੋਈ ਨਹੀਂ ਮੈਂ ਤਾਂ ਦੁਕਾਨ ਤੇ ਕੰਮ ਕਰਦਾ ਹਾਂ ਕਾਰਾਂ ਦਾ ਤੇ ਮੈਂ ਰੋਟੀ ਖਾਣ ਆਇਆ ਦੁਪਹਿਰੇ 3 ਵਜੇ ਤੇ ਇੱਥੇ ਉਦੋਂ ਇੱਥੇ ਸੀ ਤੇ ਕੋਟੀ ਪਾ ਕੇ ਚਲ ਗਏ ਆ ਕੋਈ ਪਾਇਆ ਜਦ ਲਗੇ ਬਾਅਦ ਮੈਂ ਰੋਟੀ ਖਾ ਕੇ ਚੜ ਗਿਆ ਬਾਅਦ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿਤੇ ਗਿਆ ਉਹ ਗੰਦੇ ਵੀ ਉਹ ਜਨਮ ਦਿਨ ਦੀ ਪਾਰਟੀ ਤੇ ਗਿਆ ਆ ਤੇ ਬਸ ਉਸ ਦਿਨ ਤੋਂ ਅਸੀਂ ਇਹ ਗੰਦੇ ਵੀ ਆਜੂਗਾ ਕੋਈ ਨਹੀਂ ਦਾ ਬਾਅਦ ਨਾ ਕਿ ਇਹਨੂੰ ਕੋਈ ਦੱਸ ਕੇ ਗਿਆ ਅਸੀਂ ਬੜਾ ਲੱਬਿਆ ਨੂੰ ਬੜੀ ਦੂਰ ਤੱਕ ਫੇਰ ਕੇ ਆਏ ਅਸੀਂ ਤਰਨ ਤਾਰਨ ਤੱਕ ਉਹ ਆਏ ਅਸੀਂ ਗੋਰਦ ਰੇ ਸਾਰੇ ਕਿਤੇ ਵੇਖ ਪਰ ਨਹੀਂ ਨਾ ਕੋਈ ਅਦਾ ਪਤਾ ਫੋਨ ਨੰਬਰ ਵੀ ਬੰਦ ਹੋਣ ਡਿਆ ਦਾ ਬਸ ਮੇਰੇ ਨਾਲ ਇਹੋ ਗੱਲ ਹੋਈ ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਕੋਈ ਸ਼ੱਕ ਹੈਗਾ ਕਿਸੇ ਤੇ ਨਹੀਂ ਸ਼ੱਕ ਨਹੀਂ ਕਿਸੇ ਤੇ ਹੈਗਾ ਕਿਸੇ ਨੂੰ ਵੀ ਨਾ ਤੇ ਸਾਡਾ ਕਿੰਨੇ ਬਹਿ ਰਿਹਾ ਅਸੀਂ ਕੰਮ ਕਰ ਵਾਲੇ ਬੰਦੇ ਆ ਵੀ ਮੈਂ ਸਾਰੀ ਤੁਹਾਡੀ ਦੁਕਾਨ ਤੇ ਰਹਿਣਾ ਤੇ ਬਾਕੀ ਉਹ ਇੱਥੇ ਘਰ ਦਾ ਹੀ ਕੰਮ ਕਰਦਾ ਹੈ ਡਾੜੀ ਦਾ ਤੁਹਾਡਾ ਭਰਾ ਆ ਕਿ ਤੁਹਾਨੂੰ ਦੱਸਿਆ ਵੀ ਕਿੰਨਾ ਪ੍ਰੇਮ ਸੰਬੰਧ ਹੋਣੋਂ ਦੇ ਨਹੀਂ ਕਿਸੇ ਨਾਲ ਲੜਕੀ ਨਾਲ ਜੇ ਕਿਸੇ ਨਾਲ ਕੋਈ ਨਹੀਂ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਆ ਤੇ ਬਾਕੀ ਉਹ ਕੋਈ ਹਤਾ ਪਤਾ ਹੀ ਨਹੀਂ ਚੱਲਿਆ ਰਿਹਾ ਤੁਹਾਨੂੰ ਕੀ ਕਹਿੰਦੀ ਪੁਲਿਸ ਪੁਲਿਸ ਨੂੰ ਮਿਲੇ ਨਹੀਂ ਉਹਨਾਂ ਨੇ ਦੱਸਿਆ ਨਹੀਂ ਕੱਖ ਵੀ ਨਹੀਂ ਹਾਂਜੀ ਕੀ ਮੰਗ ਕਰਦੇ ਜੀ ਮਾਂਗੇ ਹੋਈ ਆ ਵੀ ਮੰਗੇ ਆ ਵੀ ਸਾਡਾ ਭਰਾ ਲੱਭਿਆ ਜਾਵੇ ਜਿੰਨੀ ਜਲਦੀ ਹੋ ਸਕਦਾ ਆ ਵੀ ਅਸੀਂ ਬੜੇ ਦਿਨਾਂ ਤੋਂ ਖੱਜਲ ਖਰਾਬ ਹੁੰਦੇ ਮੈਂ ਵੀ ਹੁਣ ਕੰਮਕਾਰ ਵਾਲਾ ਬੰਦਾ ਵੀ ਕੰਮਕਾਰ ਵਾਲੇ ਬੰਦੇ ਦੁਖੀ ਆ ਸਾਰੇ ਬਾਕੀ ਜੋ ਲੱਭਿਆ ਜਾਊਗਾ ਤੇ ਵੀ ਕੀ ਨਾਮ ਆ ਕੀ ਮਸਲਾ ਸਾਰਾ ਗਰ ਲਾਲ ਸਿੰਘ ਆ ਜੀ ਤੇ ਮੁੰਡੇ ਦਾ ਕੀ ਨਾਮ ਆ ਗਰ ਲਾਲ ਸਿੰਘ ਤੁਹਾਡਾ ਕੀ ਨਾਮ ਆ ਦਰਸ਼ੇਮ ਸਿੰਘ ਕੀ ਮਸਲਾ ਏ ਸਾਰਾ ਹਾਂਜੀ ਭਾਜੀ ਹੈਪੀ ਬਰਥਡੇ ਤੇ ਗਿਆ ਇਥੋਂ ਚਾਮੀ ਸਾਨੂੰ 5 ਵਜੇ ਦੱਸ ਕੇ ਗਿਆ ਮੈਂ ਹੈਪੀ ਬਰਥਡੇ ਤੇ ਜੱਲਿਆ ਮੇਰੇ ਯਾਰ ਦਾ ਵਿਵਾਡਿਆ ਤੇ ਅਹੀਂ ਅਗਾ ਚੱਲ ਹੋ ਗਏ ਤੇ ਆਜੀ ਛੇਤੀ ਤੇ ਮੁੜ ਕੇ ਗਿਆ ਤੇ ਮੁੜ ਕੇ ਆਇਆ ਹੀ ਨਹੀਂ ਉਸ ਦਿਨ ਤੋਂ ਅਹੀਂ ਜਿਉਂ ਡੀ ਦੇ ਰਾਇ ਜਿਉਂ ਡੀ ਦੇ ਰਾਇ ਰੇ ਮੁੜਕੇ ਰਿਤੇ ਦਾਨਾਂ ਦੇ ਲੱਭੰਡੇ ਪਏ ਮੁੜਕੇ ਗੋਦਾਰਾਂ ਜਿ ਲੱਭੰਡੇ ਪਏ ਤੇ ਅਜੇ ਅੱਜ ਤੱਕ ਨਹੀਂ ਮਿਲਨੇ ਕੋਈ ਸੁਨਾ ਪਤਾ ਮਿਲ ਨਹੀਂ ਸਕਿਆ ਸਾਨੂੰ ਤੇ ਇਹ ਕਾ ਇਹ ਆ ਵੀ ਬਹੁਤ ਕਿਰਪਾ ਹੈ ਜੇ ਕੋਈ ਦੱਸ ਦੇ ਭੈਣ ਭਰਾ ਤੇ ਅਹੀਂ ਤੇ ਰੋਟੀ ਵੀ ਨਹੀਂ ਖਾਦੀ ਦੋਣ ਦੋਆਂ ਜੀਆਂ ਨੇ ਵੀ ਇਹ ਕੀ ਬਣਾ ਸਾਡੇ ਨੇ ਕਿਨੇ ਦਿਨ ਹੋ ਗਏ ਹਾਂਜੀ ਕਿੰਨੇ ਦਿਨ ਹੋ ਗਏ ਅੱਜ 21 ਦਿਨ ਹੋ ਗਏ ਹਾਂਜੀ ਹਾਂਜੀ ਦਰਖਾਸਤ ਕੀਤੀ ਤੇ ਦਖਾਹ ਦਿੱਤੀ ਆ ਜੀ ਕੀ ਪੁਲਿਸ ਹੂੰ ਪੁਲਿਸ ਕੀ ਗੱਲ ਇਹ ਪੁਲਿਸ ਨੇ ਨਹੀਂ ਕੁਝ ਕੀਤਾ ਸਾਨੂੰ ਤੇ ਫਿਰ ਆਪਾਂ ਦਰਖਾਸਤ ਦੇ ਕੇ ਘਰ ਨੂੰ ਆ ਗਏ ਕੋਈ ਬਾਅਦ ਪੁੱਛ ਕੇ ਨਾ ਕੋਈ ਪੁੱਛ ਕੇ ਚੰਨੀ ਕੀ ਮੰਗ ਕਰਦੇ ਜੋ ਮੰਗ ਇਹ ਉਹ ਕਰਦੇ ਵੀ ਸਾਡਾ ਪੁੱਤ ਲੱਭ ਜੇ ਘਰ ਨੂੰ ਆ ਜੇ ਤੇ ਸਭ ਕੋ ਵਿੱਚ ਹੀ ਆ ਜਾਂਦਾ ਪੀ ਹੋਰ ਨਹੀਂ ਦੇ ਕੋ ਨਾਕੇ ਨੂੰ ਫੜਾ ਸਕਦੇ ਨਾ ਪੜ ਸਕਦੇ ਆ ਤੇ ਸਾਡਾ ਕੇ ਨਾ ਵੈਰ ਵਿਰੋਧ ਹੈ ਹੀ ਨਹੀਂ ਕਿ ਜਾਂ ਕੇ ਨਾ ਵੈਰ ਵਿਰੋਧ ਹੋਵੇ ਤੇ ਆਪਾਂ ਸਾਡਾ ਪੁੱਤ ਹੀ ਘਰ ਨੂੰ ਆਜੇ ਇੰਨੀ ਬੜੀ ਫਤਿਹ ਹੈ ਕੋਈ ਸ਼ੱਕ ਹੈਗਾ ਤੁਹਾਨੂੰ ਕੇ ਨਹੀਂ ਨਹੀਂ ਸ਼ੱਕ ਕਿਸੇ ਤੇ ਨਹੀਂ ਸਾਡਾ ਕੇ ਨਾ ਲੜਾਈ ਝਗੜਾ ساری ਉਮਰ ਚ ਹੀ ਨਹੀਂ ਹੋਇਆ ਵੀ ਅਹੀਂ ਨਹੀਂ ਲੜਾਈ ਝਗੜੇ ਵਾਲੇ ਬੰਦੇ ਨਹੀਂ ਆਈਂਦੇ ਤੇ ਇਹ ਆ ਵੀ ਚਲੋ ਸਾਡਾ ਪੁੱਤ ਜੇ ਬਾਹਰ ਕੇ ਨਾ ਗਿਆ ਵੀ ਆ ਮੁੰਡੇ ਮੰਡੇ ਨਾਲ ਵੀ ਤੇ ਉਹ ਘਰ ਨੂੰ ਆਜੇ ਇੰਨੀ ਬੜਾ ਚੁਗਰਿਆ